ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਹੋਏ ਆ ਭਰਾ ਮੇਰੇ ਬੁੱਧਵਾਰ ਤਲਵੰਡੀ ਸਾਬੋ। ਹਰ ਬੁੱਧਵਾਰ ਮੰਡੀ ਲੱਗਦੀ ਆ ਤੇ ਬਾਈ ਹੈਪੀ ਕੋਲੇ ਆਏ ਆ ਤੇ ਬਾਈ ਕੋਲੇ ਪੰਜ ਟਰੈਕਟਰ ਆ ਪੂਰੇ ਘੈਂਟ, ਸੋਨਾਲੀਕਾ ਸਟੈਂਡਰਡ, ਪੂਰੇ ਘੈਂਟ ਘੈਂਟ ਟਰੈਕਟਰ ਆ। ਹੋਰ ਹੈਪੀ, ਕੀ ਹਾਲ ਚਾਲ ਆ?
ਵਧੀਆ ਬਾਈ ਭੁੱਲਰ, ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ। ਜਿੰਨੇ ਵੀਡੀਓ ਦੇਖ ਰਹੇ ਆ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਅੱਗੇ ਬਾਈ।
ਹਾਂਜੀ।
ਤੇ ਜਾਇਜ਼ ਰੇਟਾਂ ਤੁਹਾਡੇ ਵਾਸਤੇ ਅੱਜ ਟਰੈਕਟਰ ਆਪਾਂ ਦਿਖਾਉਣੇ ਆ ਪੰਜ।
ਪੰਜ।
ਚਾਰ ਸੋਨਾਲੀਕਾ, ਇੱਕ ਹੈਗਾ ਸਟੈਂਡਰਡ।
ਸਟੈਂਡਰਡ। ਇਹ ਪੰਜਾਬ ਆ?
ਇਹ ਹਰਿਆਣਾ ਨੰਬਰ ਆ ਭੁੱਲਰ, ਟਰੈਕਟਰ ਆਪਣੇ ਕੋਲ ਸਾਰੀ ਹਰਿਆਣਾ ਨੰਬਰ ਆ।
ਹਰਿਆਣਾ ਨੰਬਰ ਹੈ।
ਇਹ ਆਪਾਂ ਟਰੈਕਟਰ ਨਾ ਹਾਲੈਂਡ ਟਰੈਕਟਰ ਦੇ ਵਿੱਚ ਕੱਟਿਆ ਹੋਇਆ ਹੈਗਾ।
ਹਾਂਜੀ।
345 ਡਬਲ ਕਲੱਚ ਚ ਆ ਗਿਆ, ਰੀਜਨਲ ਡਬਲ ਕਲੱਚ।
Double clutch original.
ਤੇ ਟਰੈਕਟਰ ਦੀ ਕੰਡੀਸ਼ਨ ਦੇਖ, ਕਿੰਨਾ ਸੁੱਕਾ ਟਰੈਕਟਰ ਪਿਆ ਨਾ।
ਜਮਾ।
ਤੇ ਰੰਗ ਰੁੰਗ ਦਿਖਾ ਰਿਹਾ ਜੇ, ਪਾਲਸ਼ ਵੀ ਨਹੀਂ ਵੱਜੀ ਟਰੈਕਟਰ ਤੇ।
ਹਾਂ, ਸਹੀ ਗੱਲ ਆ।
ਬਹੁਤ ਸਾਫ ਸੁਥਰਾ ਤੇ ਸੁੱਕਾ ਪਿਆ। ਇੰਜਨ ਗੇਅਰ ਤਾਂ ਬਾਈ ਜਮਾ ਨਾ ਬਾਹ ਕੇ ਚੈੱਕ ਕਰਕੇ ਲੈ ਜਾਓ, ਇੰਨੀ ਗਾਰੰਟੀ ਇਹਦੀ ਇੰਜਨ ਦੀ।
ਹਾਂ, ਹਾਂਜੀ, ਘੋੜਾ ਬੰਪਰ ਲੱਗਿਆ, ਪੂਰਾ ਘੈਂਟ ਟਰੈਕਟਰ ਆ ਯਾਰ।
ਟਾਇਰ ਪਏ ਨੇ 40 ਤੋਂ 45 ਪੈਸੇ ਟਰੈਕਟਰ ਦੇ।
ਹਾਂਜੀ ਹਾਂਜੀ ਹਾਂਜੀ। ਇੰਜਨ ਗੇਅਰ ਦਾ ਕਿਵੇਂ ਇਹ?
ਬਾਈ ਬਿਲਕੁਲ ਓਕੇ, ਬਾਹ ਕੇ ਚੈੱਕ ਕਰੋ, ਜਮਾ ਜ਼ਿਮੀਂਦਾਰਾ ਟਰੈਕਟਰ ਆ।
ਠੀਕ ਆ। ਹਾਂ, ਇਹ ਮਾਡਲ ਹੈਗਾ 11, 2 ਲੱਖ ਤੇ 35,000 ਡਿਮਾਂਡ ਆ, ਕਿੰਨੇ ਦਾ ਦੇ ਦੇਂਗੇ?
ਮਾਡਲ 2011 ਮਾਡਲ ਹੈ। ਹਾਂ, ਇਹ 2,10,000 ਰੁਪਏ ਦਾ ਟਰੈਕਟਰ ਆਪਾਂ ਤੁਹਾਨੂੰ ਦੇ ਦਾਂਗੇ।
2 ਲੱਖ ਤੇ 10,000 ਦਾ।
ਹਾਂ,
ਇੰਜਨ ਗੇਅਰ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ, ਬਾਹ ਕੇ ਚਲਾ ਕੇ ਤਸੱਲੀ ਕਰਕੇ ਲੈ ਜਾਓ। ਅੱਗੇ ਆ ਗਿਆ ਸੋਨਾਲੀਕਾ 60 ਵਾਲਾ।
ਆਹ ਮੰਡੀ 'ਚ ਤੈਨੂੰ ਟਾਵੇਂ ਟਾਵੇਂ ਹੀ ਮਿਲਣਗੇ।
ਹਾਂਜੀ
2015 ਮਾਡਲ।
ਹਾਂਜੀ
ਇਹਨਾਂ ਲੰਮੀ ਸ਼ੋਅ ਦੇ ਵਿੱਚ ਬਹੁਤ ਡਿਮਾਂਡ ਹੈ ਇਹ ਟਰੈਕਟਰਾਂ ਦੀ।
ਹਾਂਜੀ। ਹਾਂ, ਲੰਮਾ ਬਾਹਲਾ ਹੁੰਦਾ ਇਹ ਹਨਾ।
ਹਾਂ, ਇਹ ਸੁਪਰ ਸੀਡਰ ਦੇ ਭੁੱਲਰਾ ਸਭ ਤੋਂ ਵੱਧ ਕਾਮਯਾਬ ਆ। 911 ਹੋਇਆ, ਇਹ ਹੋਇਆ, ਤੋਰਾ ਬੜਾ ਸੈੱਟ ਹੈ ਇਹਨਾਂ ਟਰੈਕਟਰਾਂ ਦਾ।
ਹਾਂ, ਸੁਪਰ ਸੀਡਰ ਤੇ। ਹਾਂ
ਤੇ ਟਾਇਰ ਨਾ ਇਹਦੇ ਨਾਲ ਦੇ 40 ਤੋਂ 45 ਪੈਸੇ ਪਏ ਸੀ, ਆਪਾਂ ਖੁਦ ਪਵਾਏ ਹੋਏ ਨੇ ਨਵੇਂ ਜਮਾਂ ਚਾਰੇ।
ਹਾਂ ਹਾਂ, ਠੀਕ ਆ।
ਇਹ ਦੇਖ ਲੈ, ਹਜੇ ਤੱਕ ਅੱਖਰ ਵੀ ਨਹੀਂ ਟਾਇਰਾਂ ਦਾ।
ਹਾਂ, ਪੂਰਾ ਸੋਹਣਾ।
ਰਿਵਰਸ ਪੀਟੀਓ ਦੇ ਵਿੱਚ ਆ ਗਿਆ, ਡਿਸਟ੍ਰੀਬਿਊਟਰ ਆ ਗਿਆ, ਫੁੱਲ ਟੌਪ ਮਾਡਲ ਟਰੈਕਟਰ ਆ ਗਿਆ ਇਹ।
ਹਾਂਜੀ ਹਾਂਜੀ ਹਾਂਜੀ
ਤੇ ਟਰੈਕਟਰ ਪੂਰਾ ਸਾਫ ਸੁਥਰਾ ਪਿਆ, ਸੁੱਕਾ ਚਾਰੇ ਪਾਸਿਓਂ, ਤੇ ਸਰਵਿਸ ਵੀ ਨਾ ਨਵੀਂ ਹੋਈ ਹੈ ਟਰੈਕਟਰ ਦੀ।
ਹਾਂਜੀ। ਠੀਕ ਹੈ ਜੀ।
ਇੱਕ ਗੱਲ ਹੋਰ ਦੱਸਦਾ, ਵਿੱਚ ਭਰਾ ਕਹਿੰਦਾ ਵਪਾਰੀ ਤੇਲ ਕੱਢ ਲੈਂਦਾ ਹਰੇਕ ਟਰੈਕਟਰਾਂ ਚੋਂ।
ਹਾਂਜੀ। ਹਾਂ,
ਜੇ ਬਈ ਕਿਸੇ ਚ ਲੀਟਰ ਵੀ ਘੱਟ ਹੋਏ ਨਾ, ਉਹ ਵੀ ਪਾ ਕੇ ਦੂੰ। ਉਹ ਵਪਾਰੀ ਹੋਰ ਹੀ ਹੋਣਗੇ, ਆਪਾਂ ਇਹੋ ਜਿਹਾ ਕੰਮ ਕਰਨਾ ਹੀ ਨਹੀਂ।
ਠੀਕ ਹੈ ਜੀ, ਸਹੀ ਗੱਲ ਆ।
ਪੂਰਾ ਤਸੱਲੀ ਬਖਸ਼ ਕੰਮ ਕਰਾਂਗੇ ਆਪਾਂ, ਲਾਂਭੇ ਵਾਲਾ ਕੰਮ ਬਈ ਆਪਾਂ ਡਰਦੇ ਆਂ।
ਤੇ ਹਾਂ, ਵੇਟ ਬੂਟ ਲੱਗੇ ਹੋਏ ਆ ਭਰਾ ਮੇਰੇ।
ਹਾਂ, ਵੇਟ ਨਾਲ ਦੇ ਕੰਪਨੀ ਵੱਲੋਂ ਲੱਗਿਆ, ਅਗਲਾ ਲਾ ਕੇ ਨਹੀਂ ਘਰੇ ਰੱਖ ਲੈਂਦਾ।
ਹਾਂਜੀ ਹਾਂਜੀ। ਹਾਂ, ਘਰੇ ਰੱਖ ਲੈਂਦਾ ਅਗਲਾ। ਪੂਰਾ ਸੋਹਣਾ ਟਰੈਕਟਰ ਹੈ। ਇਹ ਕਿਹੜਾ ਮਾਡਲ ਹੈ?
15 ਮਾਡਲ ਆ ਇਹ।
15 ਮਾਡਲ। ਡਿਮਾਂਡ
ਡਿਮਾਂਡ ਇਹਦੀ ਹੈਗੀ 4,55,000 ਰੁਪਿਆ।
ਕਿੰਨੇ ਦਾ ਛੱਡ ਦਾਂਗੇ ਆਪਾਂ?
4,35,000 ਰੁਪਿਆ ਟਰੈਕਟਰ ਦੇ ਦਾਂਗੇ। 3.5 3.75 ਲੱਖ ਦੇ ਲਵੇ ਲੋਨ ਹੋ ਜੂ ਇਹ ਟਰੈਕਟਰ ਤੇ।
ਠੀਕ ਹੈ ਜੀ। ਤੇ ਅੱਗੇ ਆ ਗਿਆ ਸੋਨਾਲੀਕਾ 35 ਵਾਲਾ।
35 ਵਾਲਾ ਆ ਗਿਆ, ਥੋੜੇ ਮੁੱਲ ਵਾਲਾ, ਕਿਸੇ ਭਰਾ ਨੂੰ ਚਾਹੀਦਾ ਹੋਇਆ।
ਹਾਂ, ਇਹ ਭਰਾ ਪੁੱਛਦੇ ਹੁੰਦੇ ਵਿੱਚ ਵੀਡੀਓ 'ਚ ਵੀ ਲੈਣਾ ਯਾਰ 35 ਵਾਲਾ। ਟਾਇਰ ਕਿੰਨੇ ਕਹਦੇ?
ਟਾਇਰ ਬਾਈ ਇਹਦੇ ਮੂਹਰਲੇ ਪਏ ਨੇ 90 ਪੈਸੇ, ਮਗਰਲੇ ਪਏ ਨੇ 40 ਕੁ ਪੈਸੇ, 14 ਵਾਲੇ ਪਾਏ ਹੋਏ ਆ, ਬਾਕੀ ਇਹਦੇ 13 ਵਾਲੇ ਟਾਇਰ ਆਉਂਦੇ ਨੇ।
ਹਾਂਜੀ, 40 ਕੁ ਪੈਸੇ ਠੀਕ ਹੈ ਜੀ। ਪੂਰਾ ਸੋਹਣਾ ਟਰੈਕਟਰ ਹੈ।
2008 ਮਾਡਲ, 2,10,000 ਰੁਪਏ ਟਰੈਕਟਰ ਦੀ ਡਿਮਾਂਡ ਆ ਗਈ।
ਅੱਛਾ ਜੀ, 2,10,000। ਕਿੰਨੇ ਦਾ ਛੱਡ ਦਾਂਗੇ?
ਸਿੰਗਲ ਕਲੱਚ ਹੈ, 1,90,000 ਰੁਪਏ ਟਰੈਕਟਰ ਦੇ ਦਾਂਗੇ, ਬਾਕੀ ਮਾਣ ਤਾਣ ਮੌਕੇ ਤੇ ਹੋ ਜਾਊਗਾ।
ਸਿੰਗਲ ਕਲੱਚ, 8 ਮਾਡਲ ਹੈ ਨਾ।
ਹਾਂ ਹਾਂ,
ਇੱਧਰ ਆ ਗਿਆ ਸੋਨਾਲੀਕਾ 45 ਵਾਲਾ, 745।
2013 ਮਾਡਲ ਆ ਗਿਆ, 45 ਵਾਲਾ, ਪਾਵਰ ਪਲੱਸ ਚ ਆ ਗਿਆ ਇਹ ਭੁੱਲਰਾ।
ਹਾਂਜੀ ਹਾਂਜੀ
ਡਿਸਟ੍ਰੀਬਿਊਟਰ ਵਾਲਾ ਟਰੈਕਟਰ ਆ ਗਿਆ ਇਹ, 2013 ਮਾਡਲ।
2013 ਮਾਡਲ, ਪੂਰਾ ਸੋਹਣਾ ਟਰੈਕਟਰ ਹੈ ਜੀ ਭਰਾ ਮੇਰੇ, ਡੰਡਾ ਫੱਟੀ ਛਤਰੀ।
ਹਾਂ, ਇੰਜਨ ਗੇਅਰ ਦਾ ਹੀ ਓਕੇ ਆ, ਬਾਕੀ ਟਰੈਕਟਰ ਪੂਰਾ ਸਾਫ ਸੁਥਰਾ ਪਿਆਗਾ, ਬਾਹ ਕੇ ਚੈੱਕ ਕਰਕੇ ਲੈ ਜਾਓ।
ਹਾਂਜੀ, ਜਮਾ ਯਾਰ। ਹਾਂਜੀ
ਮਗਲੇ ਟਾਇਰ ਪਏ ਨੇ ਤੇ 75 ਕੁ ਪੈਸੇ, 70 75 ਪੈਸੇ ਕਹਿ ਲਓ, ਮੂਹਰਲੇ ਪਏ ਨੇ 50 ਪੈਸੇ।
ਹਾਂਜੀ ਹਾਂ
ਜਾਇਜ਼ ਡਿਮਾਂਡ ਹੈ ਟਰੈਕਟਰ ਦੀ। ਰੇਟ ਚਾਰੇ ਪਾਸੇ ਚੈੱਕ ਕਰਕੇ ਆਪਣੇ ਕੋਲੇ ਫੇਰ ਆ ਜਾਓ।
ਹਾਂਜੀ
2,95,000 ਰੁਪਏ ਟਰੈਕਟਰ ਦੀ ਡਿਮਾਂਡ ਆ।
ਹਾਂਜੀ।
2,70,000 ਰੁਪਏ ਦਾ ਟਰੈਕਟਰ ਇਹ ਆਪਾਂ ਤੁਹਾਨੂੰ ਦੇ ਦਾਂਗੇ। ਡਬਲ ਕਲੱਚ ਆ ਗਿਆ, ਓਰੀਜਨਲ ਡਬਲ ਕਲੱਚ ਆ, ਇਹ ਆਪਣੀ ਗਾਰੰਟੀ ਹੋਊਗੀ।
ਡਬਲ ਕਲੱਚ ਹੈ ਇਹ।
ਹਾਂ,
ਅੱਗੇ ਆ ਗਿਆ 750 ਵਾਲਾ।
750 ਆ ਗਿਆ ਸੋਨਾਲੀਕਾ, ਇਹ 15 ਮਾਡਲ ਆ ਗਿਆ ਬਲਡਰ ਇਹ ਵੀ।
ਹਾਂਜੀ, ਨਵੇਂ ਟਾਇਰ ਮਗਰਲੇ ਜਮਾ ਬਿਲਕੁਲ।
ਟਾਇਰ ਜਮਾ ਕੱਲ ਪਵਾ ਕੇ ਲਿਆਏ ਇਹਦੇ, ਜਮਾ ਨਵੇਂ, ਮੂਹਰਲੇ ਪਏ ਨੇ 90 ਪੈਸੇ।
ਅੱਛਾ ਜੀ, ਜਮਾ ਨਵੇਂ ਟਾਇਰ ਆ। ਹਾਂ, ਪਾਵਰ ਸਟੀਅਰਿੰਗ, ਜਮਾ ਕੋਕਾ ਪੀਸ ਹੀ ਹੈ ਯਾਰ।
ਟਾਇਰਾਂ ਪੱਖੋਂ ਤਾਂ ਯਾਰ ਰੁਪਈਆ ਲਾਉਣ ਦੀ ਲੋੜ ਨਹੀਂ ਟਰੈਕਟਰ ਦੇ, ਕਿਸੇ ਪਾਸੇ ਵੀ ਲੋੜ ਹੈਗੀ।
ਹਾਂ
ਨਵੀਂ ਸਰਵਿਸ ਹੋਈ ਹੈ ਟਰੈਕਟਰ ਦੀ, 55 HP ਦੇ ਵਿੱਚ ਆ ਗਿਆ, ਰਿਵਰਸ PTO ਆ ਗਿਆ, ਡਿਸਟ੍ਰੀਬਿਊਟਰ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਲੋਨ ਇਹਦੇ ਟਰੈਕਟਰ ਤੇ ਹੋ ਜਾਊਗਾ 3.25 ਲੱਖ ਰੁਪਈਆ।
ਅੱਛਾ, ਲੋਨ ਹੋ ਜੂਗਾ 3.25 ਲੱਖ।
ਹਾਂ, ਸਿਬਲ ਸਕੋਰ ਸਹੀ ਹੋਣਾ ਚਾਹੀਦਾ ਬੰਦਾ, ਆਪਾਂ ਲੋਨ ਕਰਵਾ ਕੇ ਦੇ ਦਾਂਗੇ।
ਠੀਕ ਆ। ਇਹ ਸਾਰੇ ਹਰਿਆਣਾ ਨੰਬਰ ਹੀ ਆ ਨਾ?
ਹਾਂ, ਹਰ ਨੰਬਰ ਬਾਈ ਆਪਣੇ ਕੋਲ ਹਰਿਆਣਾ ਹੀ ਹੁੰਦੇ ਆ ਜ਼ਿਆਦਾਤਰ, ਪੰਜਾਬ ਦਾ ਇੱਕ ਦੋ ਹੀ ਹੁੰਦੇ ਆ।
ਹਾਂ, ਤੇ ਇਹਦੀ ਡਿਮਾਂਡ?
ਇਹਦੀ ਡਿਮਾਂਡ ਬਾਈ ਜਾਇਜ਼ ਹੀ ਆ, ਐਦੂ ਉੱਤੇ ਇਹ ਵਿਕ ਜਾਂਦੇ ਆ। 15 ਮਾਡਲ 4,10,000 ਰੁਪਈਆ।
15 ਮਾਡਲ।
ਹਾਂ,
ਠੀਕ ਹੈ ਜੀ। ਕਿੰਨੇ ਦਾ ਛੱਡ ਦਾਂਗੇ ਆਪਾਂ ਇਹ?
ਇਹ ਦੇ ਦਾਂਗੇ ਆਪਾਂ 3,80,000 ਰੁਪਈਏ ਦਾ ਰੇਟ ਹੈ। ਹੁਣ ਵੀ ਕਹਿਣਾ ਚਾਰੇ ਪਾਸੇ ਚੈੱਕ ਕਰਕੇ ਆ ਜਾਓ ਰੇਟ ਦਾ, ਇੰਨੀ ਗਾਰੰਟੀ ਹੋਊਗੀ ਆਪਣੀ, ਠੀਕ ਹੈ ਨਾ?
ਸਹੀ ਗੱਲ ਹੈ। ਠੀਕ ਹੈ ਜੀ।
ਬਾਹ ਕੇ ਚੈੱਕ ਕਰਕੇ ਲੈ ਜਾਓ ਕੋਈ ਵੀ ਟਰੈਕਟਰ ਆਪਣਾ। ਤੇ ਸਾਰੇ ਭਰਾ ਫੋਨ ਆਪਾਂ ਨੂੰ ਉਹੀ ਲਾਉਣ ਬਾਈ ਜਿਹੜੇ ਭਰਾ ਨੇ ਟਰੈਕਟਰ ਲੈਣਾ।
ਠੀਕ ਹੈ ਜੀ।
ਪਿੰਡ ਮੇਰਾ ਸੰਦੋਹਾ, ਤਲਵੰਡੀ ਸਾਬੋ, ਬੁੱਧਵਾਰ ਨੂੰ ਆਪਾਂ ਮੰਡੀ ਲਾਉਣੇ ਆ। ਬਾਕੀ ਆਪਣੇ ਕੋਲ ਟਰੈਕਟਰ ਘਰੇ ਹੀ ਹੁੰਦੇ ਨੇ, ਘਰੇ ਬਹਾ ਕੇ ਚੈੱਕ ਕਰਕੇ ਤੋਰਾਂਗੇ।
ਠੀਕ ਹੈ ਜੀ।
6283585655 ਆਪਣਾ ਫੋਨ ਨੰਬਰ ਆ, 7307885051 ਇਹ ਦੋ ਆਪਣੇ ਫੋਨ ਨੰਬਰ ਆ।
ਹਾਂਜੀ
ਕਿਸੇ ਭਰਾ ਨੂੰ ਟਰੈਕਟਰ ਚਾਹੀਦਾ ਸੋਨਾਲੀਕਾ ਤਾਂ ਆਪਣੇ ਨਾਲ ਬਾਈ ਸੰਪਰਕ ਇੱਕ ਵਾਰੀ ਜ਼ਰੂਰ ਕਰਿਓ।
ਹਾਂਜੀ।
ਬਹੁਤ ਬਹੁਤ ਧੰਨਵਾਦ ਭੁੱਲਰ ਤੇਰਾ।
ਠੀਕ ਹੈ, ਠੀਕ ਹੈ ਜੀ। ਓਕੇ ਭਰਾ, ਧੰਨਵਾਦ। ਤੇ ਵੀਡੀਓ ਚੰਗੀ ਲੱਗੀ ਤੇ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰ ਬਣ ਕੇ।
ਮੇਰੇ ਕੋਲ ਨਹੀਂ ਹੈਗਾ।